ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵਿਚਾਰਾਂ ਦੀ ਸਾਂਝ ਅੱਜ ਅਸੀਂ ਪਾ ਰਹੇ ਹਾਂ, ਇਹ ਵਿਚਾਰ ਸਰਦਾਰ ਤਰਲੋਚਨ ਸਿੰਘ ਜੀ ਦੁਪਾਲਪੁਰ ਤੇ ਇਹਨਾਂ ਦੀ ਲਿਖੀ ਹੋਈ ਪੁਸਤਕ ਪੜ੍ਹਿਆ ਸੁਣਿਆ ਦੇਖਿਆ ਦੇ ਅੰਦਰ ਕਲਾਮ ਦਾ ਕਮਾਲ ਸਿਰਲੇਖ ਹੇਠ ਦਰਜ ਹੈ। ਸਰਦਾਰ ਜੀ ਲਿਖਦੇ ਹਨ, ਮਨ ਨੂੰ ਮੋਹ ਲੈਣ ਵਾਲੀਆਂ ਕਵਿਤਾਵਾਂ ਲਿਖਣ ਵਾਲਾ ਕਵੀ ਬਾਦਸ਼ਾਹ ਦੇ ਦਰਬਾਰ ਵਿੱਚ ਆਪਣੀਆਂ ਕਵਿਤਾਵਾਂ ਲੈ ਕੇ ਗਿਆ। ਫਰਮਾਇਸ਼ ਕਰਨ ਤੇ ਰਾਜੇ ਨੂੰ ਕੁਝ ਕਵਿਤਾਵਾਂ ਸੁਣਾਈਆਂ। ਸੁਣ ਕੇ ਰਾਜਾ ਬਹੁਤ ਪ੍ਰਭਾਵਿਤ ਹੋਇਆ ਤੇ ਕਵੀ ਨੂੰ ਕਹਿਣ ਲੱਗਾ, ਤੇਰੀ ਕਵਿਤਾ ਸੁਣ ਕੇ ਮੇਰਾ ਦਿਲ ਅਤੀ ਪ੍ਰਸੰਨ ਹੋਇਆ ਹੈ। ਅਜਿਹੀ ਸ਼ਾਇਰੀ ਮੈਂ ਪਹਿਲੇ ਕਦੀ ਨਹੀਂ ਸੁਣੀ। ਅੱਜ ਪਤਾ ਚੱਲਿਆ ਹੈ ਕਿ ਕਵਿਤਾ ਕਿਸ ਨੂੰ ਕਹਿੰਦੇ ਹਨ। ਮੈਂ ਤੇਰੇ ਤੋਂ ਕੁਰਬਾਨ ਸਦਕੇ ਜਾਂਦਾ ਹਾਂ। ਤੂੰ ਮੇਰੇ ਦਿਲ ਨੂੰ ਅਥਾਹ ਖੁਸ਼ੀ ਦਿੱਤੀ ਹੈ। ਇਸ ਬਦਲੇ ਮੈਂ ਤੈਨੂੰ ਬਹੁਤ ਸਾਰਾ ਇਨਾਮ ਦਿਆਂਗਾ, ਪਰ ਅੱਜ ਮੈਂ ਕਿਸੇ ਮੁਹਿੰਮ ਤੇ ਜਾਣ ਲਈ ਕਾਹਲਾ ਹਾਂ। ਤੂੰ 2 ਕੁ ਹਫ਼ਤੇ ਬਾਅਦ ਆਵੀਂ, ਫਿਰ ਮੈਂ ਤੇਰਾ ਮਾਣ ਸਨਮਾਨ ਦਿਲ ਖੋਲ੍ਹ ਕੇ ਕਰਾਂਗਾ। ਨਾਲੇ ਤੈਨੂੰ ਆਪਣਾ ਦਰਬਾਰੀ ਕਵੀ ਬਣਾ ਲਵਾਂਗਾ। ਰਾਜ ਦਰਬਾਰ ਚੋਂ ਵਾਪਸ ਆਉਂਦਿਆਂ ਕਵੀ ਜਨ ਪਾਸੋਂ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ। ਆਪਣੇ ਪਰਿਵਾਰ ਜਨਾਂ ਤੇ ਮਿੱਤਰ ਦੋਸਤਾਂ ਨੂੰ ਉਸਨੇ ਹੁੱਬ ਹੁੱਬ ਕੇ ਦੱਸਿਆ ਕਿ ਕੁਝ ਦਿਨਾਂ ਨੂੰ ਮੈਂ ਰਾਜ ਕਵੀ ਬਣ ਜਾਣਾ ਹੈ। ਵਾਅਦੇ ਅਨੁਸਾਰ 2 ਹਫ਼ਤੇ ਬੀਤਣ ਮਗਰੋਂ ਦਰਬਾਰ ਵਿੱਚ ਹਾਜ਼ਰ ਹੋਇਆ। ਉਸਨੇ ਬਾਦਸ਼ਾਹ ਨੂੰ ਮਾਣ ਸਨਮਾਨ ਕਰਨ ਵਾਲਾ ਵਾਅਦਾ ਚੇਤੇ ਕਰਵਾਇਆ। ਅੱਗਿਓਂ ਹੱਸਦਿਆਂ ਹੋਇਆਂ ਰਾਜਾ ਬੋਲਿਆ, ਦੇਖ ਕਵੀ ਭਰਾਵਾ, ਤੂੰ ਉਸ ਦਿਨ ਮੇਰੇ ਦਰਬਾਰ ਵਿੱਚ ਆ ਕੇ ਆਪਣਾ ਕਲਾਮ ਸੁਣਾਇਆ, ਜਿਸ ਨੂੰ ਸੁਣ ਕੇ ਮੈਂ ਖੁਸ਼ ਹੋ ਕੇ ਤੈਨੂੰ ਆਪਣਾ ਕਲਾਮ ਸੁਣਾ ਦਿੱਤਾ। ਮੇਰਾ ਕਲਾਮ ਸੁਣ ਕੇ ਤੂੰ ਖੁਸ਼ੀ ਵਿੱਚ ਖੀਵਾ ਹੋ ਗਿਆ। ਅੱਜ ਤੂੰ ਮੈਥੋਂ ਕੀ ਲੈਣ ਆਇਆ ਹੈ? ਤੂੰ ਆਪਣੀ ਕਵਿਤਾ ਦੇ ਨਾਲ ਮੈਨੂੰ ਖੁਸ਼ ਕੀਤਾ ਤੇ ਮੈਂ ਆਪਣੇ ਕਲਾਮ ਦੇ ਨਾਲ ਤੈਨੂੰ ਖੁਸ਼ ਕਰ ਦਿੱਤਾ। ਸਾਡਾ ਹਿਸਾਬ ਬਰਾਬਰ ਹੋ ਗਿਆ। ਸੋ ਇਸ ਕਿੱਸੇ ਵਿੱਚੋਂ ਰਾਜੇ ਦੀ ਚਲਾਕੀ ਜਾਂ ਬੇਈਮਾਨੀ ਨੂੰ ਮਨਫੀ ਕਰਕੇ ਦੇਖੀਏ ਤਾਂ ਇਹ ਮੰਨਣਾ ਹੀ ਪਵੇਗਾ ਕਿ ਕਵੀ ਦੇ ਮੂੰਹੋਂ ਨਿਕਲੇ ਕਲਾਮ ਨੇ ਰਾਜੇ ਦਾ ਮਨ ਮੋਹ ਲਿਆ ਅਤੇ ਰਾਜੇ ਦੇ ਕਲਾਮ ਨਾਲ ਕਵੀ ਪ੍ਰਸੰਨ ਹੋ ਗਿਆ। ਦੋਹਾਂ ਨੇ ਇੱਕ ਦੂਜੇ ਨੂੰ ਦਿੱਤਾ ਲਿਆ ਕੁਝ ਨਹੀਂ। ਚਲੋ, ਇਹ ਤਾਂ ਸੁਣੀ ਸੁਣਾਈ ਗੱਲ ਹੈ। ਅੱਗੇ ਚੱਲੀਏ ਕਲਾਮ ਦੀ ਤਾਕਤ ਦਰਸਾਉਂਦੀਆਂ ਕੁਝ ਗਾਥਾਵਾਂ ਵੱਲ। ਸੱਚ ਦੀ ਭਾਲ ਵਿੱਚ ਨਿਕਲੇ ਮਹਾਤਮਾ ਬੁੱਧ ਨੇ ਕਈ ਜਪ ਤਪ ਕੀਤੇ, ਚਲੀਹੇ ਕੱਟੇ, ਹਠ ਯੋਗ ਨਾਲ ਆਪਣੇ ਸਰੀਰ ਨੂੰ ਬਿਲਕੁਲ ਪਿੰਜਰ ਬਣਾ ਲਿਆ, ਪਰ ਉਸ ਨੂੰ ਪ੍ਰਸੰਨਤਾ ਨਾ ਹੋਈ। ਨਿਢਾਲ ਹੋਇਆ ਘੁੰਮਦਾ ਘੁਮਾਉਂਦਾ ਉਹ ਇੱਕ ਦਿਨ ਫਲਗੂ ਨਦੀ ਦੇ ਕੰਢੇ ਇੱਕ ਬੋਹੜ ਦੀ ਛਾਂ ਹੇਠ ਆ ਗਿਆ।
ਉੱਧਰੋਂ ਉਸ ਦਰੱਖਤ ਦੀ ਗੂੜ੍ਹੀ ਛਾਂ ਹੇਠ ਗਾਉਣ ਵਜਾਉਣ ਵਾਲਿਆਂ ਦਾ ਇੱਕ ਟੋਲਾ ਵੀ ਆਣ ਬੈਠਾ। ਦਰਿਆ ਦੇ ਵਗਦੇ ਨੀਲੇ ਪਾਣੀ ਦੀਆਂ ਕਲ-ਕਲ ਅਤੇ ਰੁਮਕਦੀਆਂ ਪੌਣਾਂ, ਪੰਛੀਆਂ ਦੀ ਚਹਿਚਹਾਟ ਸੁਣ ਕੇ ਟੋਲੇ ਦਾ ਮੁਖੀ, ਜੋ ਇੱਕ ਬੀਬੀ ਸੀ, ਆਪਣੇ ਸਾਜ਼ੀਆਂ ਨੂੰ ਇਸ਼ਾਰਾ ਕਰਕੇ ਕਹਿਣ ਲੱਗੀ ਕਿ ਇਤਨੇ ਸੁਹਾਵਣੇ ਵਾਤਾਵਰਨ ਨੂੰ ਸਾਜ਼ਿੰਦੇ ਨੂੰ ਨਿਰਦੇਸ਼ ਕਰਦੀ ਹੋਈ ਬੀਬੀ ਕਹਿਣ ਲੱਗੀ, ਹੇ ਸਾਜ਼ਿੰਦੇ, ਸਾਜ਼ ਦੀਆਂ ਤਾਰਾਂ ਨੂੰ ਕੱਸੋ, ਸਾਜ਼ ਤਿਆਰ ਕਰੋ ਤੇ ਸਾਜ਼ ਦੀਆਂ ਤਾਰਾਂ ਨੂੰ ਇੰਨਾ ਵੀ ਢਿੱਲਾ ਨਾ ਰੱਖਣਾ ਕਿ ਸਾਜ਼ ਜਿਹੜਾ ਹੈ, ਰਾਗ ਜਿਹੜਾ ਹੈ, ਉਹ ਬੇਸੁਰਾ ਹੋ ਜਾਵੇ ਤੇ ਇੰਨਾ ਵੀ ਨਾ ਕੱਸਣਾ ਕਿ ਰਾਗ ਹੀ ਮਰ ਜਾਵੇ। ਗਾਉਣ ਵਾਲੀ ਦੀ ਸਾਜ਼ਿੰਦੇ ਨੂੰ ਦਿੱਤੀ ਹੋਈ ਨਸੀਹਤ ਬੈਠੇ ਹੋਏ ਮਹਾਤਮਾ ਬੁੱਧ ਦੇ ਕੰਨੀਂ ਪੈ ਗਈ। ਉਸ ਨੇ ਆਪਣੇ ਮਨ ਔਰ ਤਨ ਨੂੰ ਝੰਜੋੜਿਆ ਤੇ ਦਿਲ ਵਿੱਚ ਸੋਚਣ ਲੱਗਾ, ਮੈਂ ਤਾਂ ਆਪਣੇ ਸਰੀਰ ਰੂਪੀ ਸਾਜ਼ ਨੂੰ ਇੰਨਾ ਕੱਸ ਦਿੱਤਾ ਹੋਇਆ ਹੈ ਕਿ ਇਸ ਦੇ ਵਿੱਚੋਂ ਰਾਗ ਨਿਕਲਦਾ ਹੀ ਨਹੀਂ ਤੇ ਨਿਕਲੇਗਾ ਵੀ ਕਿੱਥੋਂ? ਹੁਣ ਜਦੋਂ ਅਸੀਂ ਸਰੀਰ ਦੀ ਗੱਲ ਕਰਦੇ ਹਾਂ, ਜੋਗੀ ਲੋਕ ਜਿਹੜੇ ਹਨ, ਸਰੀਰ ਨੂੰ ਕਈ ਤਰ੍ਹਾਂ ਦੇ ਕਸ਼ਟ ਦਿੰਦੇ ਹਨ ਤਪ ਸਾਧਨਾ ਕਰਕੇ। ਤੇ ਬਾਬਾ ਫਰੀਦ ਜੀ ਆਖਦੇ ਹਨ, ਫਰੀਦਾ ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀਂ ਕਿਆ ਫੇੜਿਆ, ਅੰਦਰ ਫਿਰੀਂ ਸਮਾਲ। ਫਿਰ ਗੁਰਬਾਣੀ ਦੇ ਅੰਦਰ ਕਈ ਜਗ੍ਹਾ ਤੇ ਸਮਝਾਇਆ ਗਿਆ ਹੈ ਕਿ ਇਹ ਸਰੀਰ ਜਿਹੜਾ ਹੈ ਹਰੀ ਦਾ ਮੰਦਰ ਹੈ, ਇਸ ਦੀ ਸੰਭਾਲ ਕਰਨੀ ਬਣਦੀ ਹੈ। ਸੋ ਗਾਉਣ ਵਾਲੀ ਦੇ ਮੂੰਹੋਂ ਨਿਕਲੇ ਹੋਏ ਇਹ ਥੋੜ੍ਹੇ ਜਿਹੇ ਬੋਲ ਜਿਹੜੇ ਸਨ, ਮਹਾਤਮਾ ਬੁੱਧ ਦੀ ਜ਼ਿੰਦਗੀ ਨੂੰ ਬਦਲ ਗਏ। ਦੁਨੀਆ ਭਰ ਨੂੰ ਜਿੱਤਣ ਵਾਲਾ ਯੂਨਾਨ ਦਾ ਬਾਦਸ਼ਾਹ ਸਿਕੰਦਰ, ਰਾਜਾ ਅੰਬੀ ਦੀ ਗੱਦਾਰੀ ਕਾਰਨ ਰਾਜਾ ਪੋਰਸ ਨੂੰ ਉਸਨੇ ਕੈਦ ਕਰ ਲਿਆ। ਇੱਕ ਜੰਗੀ ਕੈਦੀ ਵਜੋਂ ਉਸ ਨੂੰ ਹੱਥਕੜੀਆਂ ਬੇੜੀਆਂ 'ਚੋਂ ਜਕੜ ਕੇ ਸਿਕੰਦਰ ਦੇ ਪੇਸ਼ ਕੀਤਾ ਗਿਆ ਰਾਜਾ ਪੋਰਸ ਨੂੰ। ਜਿੱਤ ਕਾਰਨ ਆਕੜੇ ਹੋਏ ਸਿਕੰਦਰ ਨੇ ਪੋਰਸ ਨੂੰ ਪੁੱਛਿਆ, ਪੋਰਸ, ਤੇਰੇ ਨਾਲ ਕਿਹੋ ਜਿਹਾ ਸਲੂਕ ਕੀਤਾ ਜਾਵੇ? ਅੱਗੋਂ ਨਿਡਰ ਤੇ ਨਿਧੜਕ ਪੋਰਸ ਨੇ ਜਵਾਬ ਦਿੱਤਾ ਕਿ ਜਿਹੋ ਜਿਹਾ ਇੱਕ ਬਾਦਸ਼ਾਹ ਦੂਸਰੇ ਬਾਦਸ਼ਾਹ ਦੇ ਨਾਲ ਕਰਦਾ ਹੈ। ਪੋਰਸ ਦੇ ਇਸ ਤਕੀਆ ਕਲਾਮ ਨੇ ਸਿਕੰਦਰ ਨੂੰ ਮੋਮ ਬਣਾ ਕੇ ਰੱਖ ਦਿੱਤਾ। ਉਸ ਦਾ ਘਮੰਡ ਪਲਾਂ ਵਿੱਚ ਹੀ ਕਾਫੂਰ ਹੋ ਗਿਆ। ਉਸ ਨੂੰ ਫੌਰਨ ਰਿਹਾ ਕਰ ਦਿੱਤਾ ਤੇ ਜਿੱਤੇ ਹੋਏ ਇਲਾਕੇ ਵੀ ਉਸ ਨੂੰ ਵਾਪਸ ਮੋੜ ਦਿੱਤੇ। ਸਿੱਖ ਇਤਿਹਾਸ ਵਿੱਚ ਵੀ ਸੈਂਕੜੇ ਉਦਾਹਰਨਾਂ ਮਿਲਦੀਆਂ ਹਨ, ਜਿਨ੍ਹਾਂ ਤੋਂ ਸਪਸ਼ਟ ਹੁੰਦਾ ਹੈ ਕਿ ਕਲਾਮ ਦੀ ਤਾਕਤ ਨਾਲ ਕ੍ਰੋਧ ਦੀ ਅੱਗ ਨਾਲ ਸੜਦਿਆਂ ਨੂੰ ਵੀ ਸ਼ਾਂਤ ਕੀਤਾ ਜਾ ਸਕਦਾ ਹੈ।
ਅਰਬ ਯਾਤਰਾ ਦੌਰਾਨ ਮੱਕੇ ਵੱਲ, ਕਾਬੇ ਵੱਲ ਪੈਰ ਪਸਾਰ ਕੇ ਪਏ ਹੋਏ ਗੁਰੂ ਨਾਨਕ ਪਾਤਸ਼ਾਹ ਨੂੰ ਦੇਖਦਿਆਂ ਹੀ ਕਾਜੀ ਜਿਹੜਾ ਸੀ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ ਤੇ ਆਣ ਗੁਰੂ ਨਾਨਕ ਦੇਵ ਜੀ ਨੂੰ ਲੱਤ ਮਾਰੀ ਤੇ ਕਹਿਣ ਲੱਗਾ ਕਿ ਕਾਫਰਾ, ਖੁਦਾ ਦੇ ਘਰ ਵੱਲ ਨੂੰ ਪੈਰ ਪਸਾਰ ਕੇ ਲੰਮੇ ਪਿਆ ਹੋਇਆ ਹੈ। ਅੱਗਿਓਂ ਗੁਰੂ ਨਾਨਕ ਦੇਵ ਜੀ ਸ਼ਾਂਤ ਚਿੱਤ ਬੋਲੇ ਕਿ ਭਾਈ, ਜਿਸ ਪਾਸੇ ਖੁਦਾ ਦਾ ਘਰ ਨਹੀਂ, ਮੇਰੇ ਪੈਰ ਉਸ ਪਾਸੇ ਕਰ ਦੇ। ਹੁਣ ਕਾਜੀ ਨੂੰ ਸਮਝ ਆ ਗਈ ਕਿ ਖੁਦਾ ਦਾ ਘਰ ਤਾਂ ਸਾਰੇ ਪਾਸੇ ਹੈ। ਸੋ ਇੱਕ ਛੋਟੇ ਜਿਹੇ ਬੋਲ ਨੇ ਕਾਜੀ ਨੂੰ ਇਹ ਗਿਆਨ ਕਰਵਾ ਦਿੱਤਾ। ਤੇ ਇਸੇ ਹੀ ਤਰ੍ਹਾਂ ਜਿਸ ਵਕਤ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿਖੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਮਗਨ ਸਨ ਤੇ ਹਿਮਾਯੂੰ ਬਾਦਸ਼ਾਹ ਆਇਆ ਤੇ ਸਤਿਗੁਰੂ ਜੀ ਨੇ ਉਸ ਵੱਲ ਕੋਈ ਤਵੱਜੋ ਨਾ ਦਿੱਤੀ, ਪਰ ਉਸ ਨੂੰ ਹੰਕਾਰ ਸੀ, ਮੈਂ ਬਾਦਸ਼ਾਹ ਹਾਂ ਤੇ ਮੇਰਾ ਇਹਨਾਂ ਨੇ ਸਤਿਕਾਰ ਆਦਰ ਕਿਉਂ ਨਹੀਂ ਕੀਤਾ। ਸੋ ਉਸ ਨੇ ਆਪਣੀ ਤਲਵਾਰ ਜਿਹੜੀ ਸੀ ਧੂਹ ਲਈ ਸਤਿਗੁਰਾਂ ਦੇ ਉੱਤੇ ਵਾਰ ਕਰਨ ਵਾਸਤੇ, ਤੇ ਸਤਿਗੁਰੂ ਜੀ ਨੇ ਬੜੇ ਠਰਮੇ ਦੇ ਨਾਲ ਉਸ ਨੂੰ ਜਵਾਬ ਦਿੱਤਾ ਕਿ ਬਾਦਸ਼ਾਹ, ਪਾਣੀਪਤ ਦੇ ਮੈਦਾਨ ਵਿੱਚ ਸ਼ੇਰ ਸ਼ਾਹ ਸੂਰੀ ਦੇ ਨਾਲ ਲੜਨ ਵੇਲੇ ਇਹ ਤਲਵਾਰ ਮਿਆਨ ਵਿੱਚੋਂ ਕਿਉਂ ਨਹੀਂ ਨਿਕਲੀ? ਸਾਡੇ ਫਕੀਰਾਂ ਉੱਤੇ ਤੇ ਇਹ ਤਲਵਾਰ ਬੜੀ ਛੇਤੀ ਮਿਆਨੋਂ ਬਾਹਰ ਆ ਗਈ ਹੈ, ਤੇ ਜਦੋਂ ਸ਼ੇਰ ਸ਼ਾਹ ਸੂਰੀ ਦਾ ਮੁਕਾਬਲਾ ਕਰਨਾ ਸੀ ਉਦੋਂ ਕਿਉਂ ਨਹੀਂ ਨਿਕਲੀ? ਹਿਮਾਯੂੰ ਜਿਹੜਾ ਸੀ ਬਹੁਤ ਸ਼ਰਮਿੰਦਾ ਹੋਇਆ ਤੇ ਨਿੰਮੋਝੂਣਾ ਹੋ ਕੇ ਸਤਿਗੁਰਾਂ ਦੇ ਚਰਨੀਂ ਢਹਿ ਪਿਆ ਤੇ ਉਸ ਦੇ ਅੰਦਰ ਜਿਹੜੀ ਕ੍ਰੋਧ ਦੀ ਅੱਗ ਸੀ ਉਹ ਸ਼ਾਂਤ ਹੋ ਗਈ। ਇਸੇ ਹੀ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਨੂੰ ਬਾਬਾ ਦਾਤੂ ਜੀ ਨੇ ਆਣ ਲੱਤ ਮਾਰੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਦੀ ਲੱਤ ਨੂੰ ਪਕੜ ਕੇ ਤੇ ਪਲੋਸਣਾ ਸ਼ੁਰੂ ਕਰ ਦਿੱਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ ਕਿ ਮੇਰੇ ਬੁੱਢੇ ਹੱਡ ਹਨ ਤੇ ਹੋ ਸਕਦਾ ਹੈ ਕਿ ਤੁਹਾਨੂੰ ਕੋਈ ਚੋਟ ਆਈ ਹੋਵੇ। ਇਸੇ ਹੀ ਤਰ੍ਹਾਂ ਦਾਤੂ ਨੂੰ ਵੀ ਸ਼ਰਮਿੰਦਾ ਹੋਣਾ ਪਿਆ ਤੇ ਉਸ ਦੇ ਅੰਦਰ ਦਾ ਕ੍ਰੋਧ ਜਿਹੜਾ ਸੀ ਉਹ ਠੰਡਾ ਪੈ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਤੋਂ ਵਾਪਸ ਆ ਰਹੇ ਸਨ ਤੇ ਸਮਰੱਥ ਰਾਮਦਾਸ ਜਿਹੜਾ ਸੀ ਉਸ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੁਝ ਸਵਾਲ ਕੀਤੇ ਤੇ ਸਤਿਗੁਰਾਂ ਨੇ ਬਿਲਕੁਲ ਹੀ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਉਸ ਦੇ ਸਵਾਲਾਂ ਦਾ ਜਵਾਬ ਦੇ ਕੇ ਤੇ ਉਸ ਨੂੰ ਪ੍ਰਸੰਨਿਤ ਕਰ ਦਿੱਤਾ।
ਇਸਤਰੀ ਇਮਾਨ, ਪੁੱਤਰ ਨਿਸ਼ਾਨ, ਦੌਲਤ ਗੁਜਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਇਸੇ ਹੀ ਤਰ੍ਹਾਂ ਦੱਖਣ ਵਿੱਚ ਜਾ ਕੇ ਮਾਧੋ ਦਾਸ ਬੈਰਾਗੀ ਦੇ ਡੇਰੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਸਿੰਘ ਸਨ, ਉਹਨਾਂ ਨੇ ਉਸ ਦੇ ਪਾਲੇ ਹੋਏ ਬੱਕਰੇ ਝਟਕਾਉਣੇ ਸ਼ੁਰੂ ਕਰ ਦਿੱਤੇ। ਜਦੋਂ ਮਾਧੋ ਦਾਸ ਨੂੰ ਪਤਾ ਲੱਗ ਗਿਆ, ਉਹ ਅੱਗ ਬਗੂਲਾ ਹੋਇਆ ਤੇ ਆਣ ਕੇ ਕਲਪਣ ਲੱਗਾ ਤੇ ਕਹਿਣ ਲੱਗਾ, ਡੇਰਾ ਅਪਵਿੱਤਰ ਹੋ ਗਿਆ ਹੈ। ਸੋ ਗੁਰੂ ਜੀ ਨੇ ਵੰਗਾਰ ਕੇ ਆਖਿਆ ਕਿ ਇੰਜ ਕਰਨ ਦੇ ਨਾਲ ਡੇਰੇ ਦੀ ਪਵਿੱਤਰਤਾ ਖਤਮ ਹੋ ਗਈ ਹੈ। ਜਿਸ ਖਿੱਤੇ ਵਿੱਚ ਦੁੱਧ ਪੀਂਦੇ ਬੇਕਸੂਰ ਬੱਚਿਆਂ ਨੂੰ ਨੀਹਾਂ ਵਿੱਚ ਚਿਣਦਿਆਂ ਕਤਲ ਕੀਤਾ ਗਿਆ ਹੋਵੇ, ਉਸ ਬਾਰੇ ਸੰਤ ਜੀ ਤੁਹਾਡਾ ਕੀ ਖਿਆਲ ਹੈ? ਸੋ ਦਸਵੇਂ ਗੁਰੂ ਦਾ ਇਹ ਕਲਾਮ ਸੁਣ ਕੇ ਸੰਤ ਮਾਧੋ ਦਾਸ ਦੀਆਂ ਅੱਖਾਂ ਰੋਹ ਦੇ ਨਾਲ ਭਰ ਗਈਆਂ ਤੇ ਉਸ ਦਾ ਜੀਵਨ ਬਦਲ ਗਿਆ। ਉਹ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣ ਗਿਆ। ਸੰਮਣ ਬੁਰਜ ਨਾਂ ਦੇ ਕਿਲ੍ਹੇ ਵਿੱਚ ਲੁਕੇ ਹੋਏ ਸ਼ਾਹ ਜ਼ਮਾਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਲਲਕਾਰਦਿਆਂ ਹੋਇਆਂ ਇੱਕ ਗੱਲ ਕਹੀ ਸੀ, ਨਿਕਲ ਬਾਹਰ ਓਏ ਅਹਿਮਦ ਸ਼ਾਹ ਅਬਦਾਲੀ ਦਿਆ ਪੋਤਰਿਆ, ਤੈਨੂੰ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਏ ਦਾ ਪੋਤਰਾ ਰਣਜੀਤ ਸਿੰਘ ਵੰਗਾਰ ਰਿਹਾ ਹੈ, ਆ ਜਾ ਥੱਲੇ ਜੇ ਹਿੰਮਤ ਹੈ। ਕਹਿੰਦੇ ਨੇ ਕਿ ਬੱਬਰ ਸ਼ੇਰ ਦੇ ਇਸ ਕਲਾਮ ਨੂੰ ਸੁਣ ਕੇ ਭੈ-ਭੀਤ ਹੋਇਆ ਸ਼ਾਹ ਜ਼ਮਾਨ ਜਿਸ ਕਿਲ੍ਹੇ ਦੇ ਅੰਦਰ ਹੀ ਲੁਕਿਆ ਰਿਹਾ, ਬੈਠਾ ਰਿਹਾ। ਭਗਤ ਕਬੀਰ ਜੀ ਦਾ ਇੱਕ ਸ਼ਲੋਕ ਹੈ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ ਛੇਕ। ਸੋ ਇਸ ਵਿੱਚ ਵੀ ਸੂਰਬੀਰ ਗੁਰੂ ਦੇ ਕਲਾਮ ਦੀ ਹੀ ਉਪਮਾ ਕੀਤੀ ਗਈ ਹੈ। ਤੁਅਸਬੀ ਔਰੰਗਜ਼ੇਬ ਨੂੰ ਸਰਮਦ ਫਕੀਰ ਨੇ ਗਿਣੇ ਚੁਣਵੇਂ ਜਵਾਬ ਦਿੱਤੇ ਸਨ। ਸਰਮਦ ਨੂੰ ਔਰੰਗਜ਼ੇਬ ਨੇ ਪੁੱਛਿਆ ਕਿ ਤੂੰ ਆਪਣਾ ਸਰੀਰ ਕਿਉਂ ਨਹੀਂ ਕੱਜ ਕੇ ਰੱਖਦਾ? ਕਹਿੰਦੇ ਨੇ ਕਿ ਉਹ ਅਲਫ ਨੰਗਾ ਰਹਿੰਦਾ ਸੀ। ਅੱਗਿਓਂ ਜਵਾਬ ਮਿਲਿਆ, ਮੇਰੇ 'ਚੋਂ ਐਬ ਹੀ ਕੋਈ ਨਹੀਂ ਜਿਸ ਨੂੰ ਕੱਜਣ ਦੀ ਲੋੜ ਪਵੇ। ਔਰੰਗਜ਼ੇਬ, ਤੂੰ ਮੈਨੂੰ ਝੁੱਕ ਕੇ ਸਲਾਮ ਕਿਉਂ ਨਹੀਂ ਕੀਤੀ? ਸਰਮਦ ਕਹਿਣ ਲੱਗਾ, ਮੈਂ ਵੀ ਬਾਦਸ਼ਾਹ ਹਾਂ, ਤੇਰੇ ਅੱਗੇ ਕਿਉਂ ਝੁਕਾਂ? ਔਰੰਗਜ਼ੇਬ, ਜੇ ਤੂੰ ਬਾਦਸ਼ਾਹ ਏਂ, ਤੇਰੀਆਂ ਫੌਜਾਂ ਕਿੱਥੇ ਹਨ? ਸਰਮਦ ਕਹਿਣ ਲੱਗਾ, ਮੇਰਾ ਕਿਸੇ ਨਾਲ ਵੈਰ ਹੀ ਕੋਈ ਨਹੀਂ। ਔਰੰਗਜ਼ੇਬ ਕਹਿਣ ਲੱਗਾ, ਤੇਰਾ ਖਜ਼ਾਨਾ ਕਿੱਥੇ ਹੈ? ਸਰਮਦ ਕਹਿਣ ਲੱਗਾ, ਮੈਨੂੰ ਲੋੜ ਹੀ ਨਹੀਂ ਸਰਮਦ ਦੇ ਕਰਾਰੇ ਕਰਾਰੇ ਕਲਾਮ ਸੁਣ ਕੇ ਪੱਥਰ ਦਿਲ ਔਰੰਗਜ਼ੇਬ ਨੇ ਜਾਮਾ ਮਸਜਿਦ ਦਿੱਲੀ ਦੇ ਸਾਹਮਣੇ ਉਸ ਨੂੰ ਕਤਲ ਕਰਵਾ ਦਿੱਤਾ ਸੀ। ਅਸਲ 'ਚੋਂ ਇਹ ਸਰਮਦ ਦੀ ਜਿੱਤ ਸੀ। ਕਿਸੇ ਚਿੰਤਕ ਦਾ ਕਹਿਣਾ ਹੈ ਕਿ ਜੇ ਮੈਨੂੰ ਸ਼ਬਦਾਂ ਦਾ ਸਹੀ ਉਚਾਰਨ ਕਰਨ ਦੀ ਜਾਂਚ ਆ ਜਾਏ ਤਾਂ ਮੈਂ ਦੁਨੀਆ ਨੂੰ ਜਿੱਤ ਸਕਦਾ ਹਾਂ। ਜਿਵੇਂ ਕੋਈ ਗੋਲੀ ਸੰਬੰਧਿਤ ਬੰਦੂਕ ਜਾਂ ਪਿਸਤੌਲ ਵਿੱਚ ਪਾਇਆਂ ਹੀ ਮਾਰ ਕਰਦੀ ਹੈ, ਉਂਝ ਹੱਥ ਨਾਲ ਫੜ ਕੇ ਭਾਵੇਂ ਉਸ ਗੋਲੀ ਨੂੰ ਜਿੰਨਾ ਮਰਜ਼ੀ ਜ਼ੋਰ-ਜ਼ੋਰ ਨਾਲ ਮਾਰੀ ਜਾਵੋ, ਉਹ ਕੁਝ ਨਹੀਂ ਕਰ ਸਕਦੀ। ਉਹ ਬੰਦੂਕ ਦੇ ਵਿੱਚ ਜਾਂ ਪਿਸਤੌਲ ਦੇ ਵਿੱਚ ਪਾ ਕੇ ਹੀ ਆਪਣੀ ਪੂਰੀ ਮਾਰ ਮਾਰ ਸਕਦੀ ਹੈ। ਸੋ ਵਿਚਾਰਾਂ ਦੀ ਸਾਂਝ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।